Sona tv punjab, Sona tv punjab ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਅਸੀਂ ਪਹੁੰਚੇ ਹਾਂ ਹਲਕਾ ਧਰਮਕੋਟ ਦੇ ਵਿੱਚ ਤੇ ਦੋ ਹਜ਼ਾਰ ਸਤਾਈ ਦੀ ਪੂਰੀ ਤਿਆਰੀ ਕਾਂਗਰਸ ਵੱਲੋਂ ਕੀਤੀ ਗਈ ਹੈ। ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਜੀ। ਅਹ ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰ ਰਹੇ ਹੋ ਜੀ?
ਅਸੀਂ ਅ, ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ, ਜਨਰਲ ਇਲੈਕਸ਼ਨ ਤੋਂ ਪਹਿਲਾਂ ਸਾਡੀ ਯੂਥ ਕਾਂਗਰਸ ਦਾ ਇੱਕ ਇਲੈਕਸ਼ਨ ਹੋਣਾ ਹੈ, ਜਿਹਦੇ ਵਿੱਚ ਜਿਵੇਂ ਆਮ ਪਾਰਟੀ ਹੈ ਜਿਹੜੀਆਂ, ਕੋਈ ਵੀ ਪਾਰਟੀ ਹੈ, ਬੀਜੇਪੀ ਹੈ ਚਾਹੇ ਅਕਾਲੀ ਦਲ ਹੈ, ਇਹ ਠੱਪਾ ਲਾ ਦਿੰਦੀ ਹੈ ਕਿ ਇਹ ਸਾਡਾ ਫਲਾਨਾ ਜੀ ਅ, ਬੰਦਾ ਜੀ, ਉਹਦੇ ਉਹ ਪ੍ਰਧਾਨ ਆ ਜੀ, ਉਹ ਵਾਈਸ ਪ੍ਰਧਾਨ ਆ ਜੀ, ਉਹ ਕੋਆਰਡੀਨੇਟਰ ਹੈ ਜੀ।
ਜੀ
ਇੱਥੇ ਸਾਡੇ ਜਿਹੜੀ ਕਾਂਗਰਸ ਪਾਰਟੀ ਦੀ ਜਿਹੜੀ ਪਰੰਪਰਾ ਹੈ, ਸ਼੍ਰੀ ਰਾਹੁਲ ਗਾਂਧੀ ਦੀ ਸੋਚ ਹੈ ਕਿ ਜਿਹੜੇ ਬੰਦੇ ਗਰਾਊਂਡ ਤੇ ਕੰਮ ਕਰ ਰਹੇ ਆ, ਆਮ ਘਰਾਂ ਵਿੱਚ ਆਮ ਘਰਾਂ 'ਚੋਂ ਉੱਠ ਕੇ ਉਹ ਆਪਦਾ ਪ੍ਰਧਾਨ ਬਣ ਸਕਦੇ ਨੇ, ਉਹ ਵਾਈਸ ਪ੍ਰਧਾਨ ਬਣ ਸਕਦੇ, ਉਹ ਜਨਰਲ ਸੈਕਟਰੀ ਬਣ ਸਕਦੇ ਨੇ। ਉਹ ਜਿਹੜੀ ਚੋਣ ਦਾ ਜਿਹੜਾ ਢਾਂਚਾ ਢਾਂਚਾ ਜਿਹੜਾ ਉਹ ਜਿਵੇਂ ਮੈਂ ਵੀ ਅੱਜ ਤੀਜੀ ਵਾਰ, ਪਿਛਲੀ ਵਾਰੀ ਆਪਾਂ ਇਲੈਕਸ਼ਨ ਲੜ ਕੇ ਹਟੇ ਹਾਂ, ਉਹ ਮੇਰੀ ਤੀਜੀ ਟਰਮ ਸੀ ਯੂਥ ਦੇ ਵਿੱਚ। ਇਸ ਵਾਰ ਜਿਹੜੀ ਆ ਮੰਨ ਲਓ ਹੁਣ ਨਵੇਂ ਨੌਜਵਾਨ ਤੋਂ ਮੌਕਾ ਦੇਣ ਲਈ ਜਿਹੜੀ ਪੰਜਾਬ ਯੂਥ ਕਾਂਗਰਸ ਨੇ ਜਿਹੜਾ ਨਵੀਂ ਮੁਹਿੰਮ ਚਲਾਈ ਆ, ਨਵਾਂ ਢਾਂਚਾ ਜਿਹੜਾ ਤਿਆਰ ਹੋਣਾ, ਉਹਦੇ ਵਿੱਚ ਸਾਡੇ ਜ਼ੈਡ ਆਰ ਓ ਹੰਸਪਾਲ ਜੀ ਬਿਸਟ ਆਏ ਨੇ। ਉਹ ਅੱਜ ਨੌਜਵਾਨ ਨੂੰ ਜਾਗਰੂਕ ਕਰਨ ਆਇਆ ਕਿ ਜਿਹੜੀ ਨੋਮੀਨੇਟ ਜਿਹੜੀ ਆ ਫਾਈਲ ਆ, ਉਹ ਸਟਾਰਟ ਹੋ ਗਈ ਆ ਵਿਦ ਆਈਬੀਸੀ ਐਪ ਤੇ ਆਨਲਾਈਨ VOTING ਹੋਣੀ ਹੈ। ਇਹ ਸੋਲਾਂ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਤੁਸੀਂ ਜਿਹੜੇ ਫਾਰਮ ਫਿਲ ਕਰ ਸਕਦੇ ਹੋ। ਉਸ ਤੋਂ ਬਾਅਦ VOTING ਦਾ ਉਹ ਦਿਨ ਦੱਸਣਗੇ, ਉਹ ਸਾਰੇ ਪੇਪਰ ਓਕੇ ਕਰਕੇ ਫਿਰ ਉਸ ਤੋਂ ਬਾਅਦ ਇੱਕ ਮਹੀਨਾ ਦੇ ਤਕਰੀਬਨ ਵੋਟ ਚੱਲੂਗੀ। ਜਿਹੜਾ ਬੰਦਾ ਇਲੈਕਸ਼ਨ ਲੜਨਾ ਚਾਹੁੰਦਾ, ਕੋਈ ਬਲਾਕ ਦਾ ਪ੍ਰਧਾਨ ਬਣਨਾ ਚਾਹੁੰਦਾ, ਕੋਈ ਉਹ ਅਹ, ਵਿਧਾਨ ਸਭਾ ਦਾ ਪ੍ਰਧਾਨ ਬਣਨਾ ਚਾਹੁੰਦਾ, ਜ਼ਿਲ੍ਹਾ ਪ੍ਰਧਾਨ ਬਣਨਾ ਚਾਹੁੰਦਾ, ਜ਼ਿਲ੍ਹਾ ਜਨਰਲ ਸੈਕਟਰੀ ਬਣਨਾ ਚਾਹੁੰਦਾ, ਪੰਜਾਬ ਦਾ ਪ੍ਰਧਾਨ ਬਣਨਾ ਚਾਹੁੰਦਾ, ਪੰਜਾਬ ਦਾ ਜਨਰਲ ਸੈਕਟਰੀ ਜਾਂ ਵਾਈਸ ਪ੍ਰਧਾਨ ਬਣਨਾ ਚਾਹੁੰਦਾ, ਉਹ ਲੋਕਤੰਤਰ ਤਰੀਕੇ ਦੇ ਨਾਲ ਵੋਟਾਂ ਕਰਾ ਕੇ, ਜੇ ਤੁਹਾਨੂੰ ਗਰਾਊਂਡ ਤੇ ਲੋਕ ਤੁਹਾਡੇ ਤੁਸੀਂ ਮਜ਼ਬੂਤ ਹੋ, ਤੁਸੀਂ ਪ੍ਰਧਾਨ ਬਣ ਸਕਦੇ ਹੋ। ਤੁਸੀਂ ਰਾਜਨੀਤੀ ਅੱਗੇ ਆਉਣਾ ਚਾਹੁੰਦੇ ਹੋ, ਤੁਹਾਡੇ ਕੋਲ ਇੱਕ ਮੌਕਾ ਹੈ ਕਿ ਤੁਸੀਂ ਦਿੱਲੀ ਦਾ ਸੰਪਰਕ ਬਣਾ ਸਕਦੇ ਹੋ ਥੱਲੇ ਉੱਠ ਕੇ।
ਠੀਕ ਹੈ। ਅਹ ਸਤਿ ਸ੍ਰੀ ਅਕਾਲ। ਕੀ ਨਾਮ ਹੈ ਜੀ ਤੁਹਾਡਾ ਜੀ?
मैं ਹੰਸਪਾਲ ਸਿੰਘ
ਕੀ ਕਹਿਣਾ ਚਾਹੁੰਦੇ ਹੋ ਸਾਡੇ ਯੂਥ ਤੋਂ, ਕੀ ਕਹਿਣਾ ਚਾਹੁੰਦੇ ਹੋ?
मैं सभी युवा को कहना चाहता हूँ कि एक राहुल गांधी जी की सोच थी कि कोई भी युवा जो राजनीति में आना चाहता है, जो कांग्रेस की विचारधारा को मानता है, उसको पसंद करता है, जो उसकी विचारधारा को वो करता है, वो उनके लिए ये दरवाजे खुले हुए हैं कांग्रेस पार्टी में। यूथ कांग्रेस के माध्यम से जो भी व्यक्ति अठारह से पैंतीस साल का है, वो आदमी इसमें नॉमिनेशन कर सकता है, वोटर बन सकता है और इलेक्शन लड़ सकता है।
ਜੀ ਜੀ ਜੀ
तो हमारा जो इलेक्शन का रू है, प्रोसीजर, ये सोलह तारीख से स्टार्ट होती है। सोलह से और तेईस तक हमारा एक पहला जो प्रथम है फेज में नॉमिनेशन होंगे और उसके बाद जब नॉमिनेशन हो जाएंगे, उसके बाद स्क्रूटनी के बाद फिर अभी इलेक्शन होंगे। इलेक्शन भी, और ये जो पूरी प्रक्रिया है ये लोकतांत्रिक है, मतलब ऐप के द्वारा होना है इसमें।
ਜੀ
और जो एक विद I Y C app है जो एंड्रॉयड फ़ोन में चलेगा, उसके माध्यम से ये नॉमिनेशन होना है और उसके बाद जो इलेक्शन होना है वो भी उसी फ़ोन के द्वारा होना है।
ਜੀ ਇਹ ਕਾਂਗਰਸ ਪਾਰਟੀ ਦਾ ਹੀ ਹੈ ਇਹ ਕਿ ਹਰ ਪਾਰਟੀ ਹੁੰਦਾ ਹੈ?
नहीं नहीं, कांग्रेस पार्टी। लेकिन यह है कि जो व्यक्ति कांग्रेस को पसंद करना चाह रहा है, मतलब आना चाह रहा है कांग्रेस पार्टी में या उसकी विचारधारा को मान जुड़ना चाह रहा है, उसके लिए मौका है कि वो इसमें इस यूथ कांग्रेस में आए, यहाँ मेंबर बने और वोटर बने और इलेक्शन में चाहे तो इलेक्शन लड़ सकता है।
ਕਾਂਗਰਸ ਪਾਰਟੀ ਨੂੰ। ਪਹਿਲਾਂ ਜਿਸ ਤਰ੍ਹਾਂ ਪੈਸਾ ਧੇਲਾ ਹੁੰਦਾ ਸੀ ਲੋਕਾਂ ਕੋਲੇ ਤੇ ਉਹ ਪੈਸੇ ਵੱਲ ਮਜ਼ਬੂਤ ਹੁੰਦਾ ਸੀ, ਉਹਨਾਂ ਨੂੰ ਬਣਾ ਦਿੰਦੇ ਸੀ, ਕੋਈ ਵੀ ਅਹੁਦਾ ਦੇ ਦਿੰਦੇ ਸੀ, ਪਰ ਹੁਣ ਇਦਾਂ ਦਾ ਨਹੀਂ ਹੋਏਗਾ।
इसमें ऐसा नहीं है। इसमें जो व्यक्ति इसमें समर्थ है, मतलब ये नहीं कि किसी बड़े नेता का लड़का हो या कुछ किसी का बड़े नेता का आशीर्वाद हो, उसकी वो नहीं है इसमें।
ਹੂੰ ਹੂੰ
इसमें जिसके अंदर कैपेबिलिटी होगी उसमें आगे आ सकता है।
ਜਿਹਦੇ ਨਾਲ ਬੰਦੇ ਜੁੜੇ ਆ, ਜਿਹਦੇ ਨਾਲ ਸਮਾਜ ਜੁੜਿਆ ਹੋਇਆ, ਉਹ ਉਹ ਬਣ ਸਕਦਾ।
जी हाँ, वो बन सकता है।
ਠੀਕ ਆ।
जिसके अंदर समाज के अंदर अपनी छवि होगी, अपने क्षेत्र में जिसकी छवि होगी, वो व्यक्ति इसमें आगे आ सकता है।
ਹੂੰ ਉਹ ਕਿਸ ਤਰ੍ਹਾਂ ਤੁਹਾਡਾ ਐਪਲੀਕੇਸ਼ਨ ਖੋਲਣ, ਕਿਸ ਤਰ੍ਹਾਂ ਉਹ ਨੋਮੀਨੇਟ ਆਪਣਾ ਨਾਮ ਕਰਨ, ਕਿ ਕਿਸ ਤਰ੍ਹਾਂ ਭਰਨ ਫਾਰਮ ਉਹ?
वो एक एंड्रॉयड फ़ोन है, मैं हमारा एक विद I है जो एंड्रॉयड फ़ोन में चलेगा, उसमें सारी प्रक्रिया है, उसमें नॉमिनेशन होना है और उसके बाद इलेक्शन का वो वोटिंग का।
ਜੀ ਜੀ। ਅੱਛਾ, ਇਹ ਇਲੈਕਸ਼ਨ ਕਿੱਦਾਂ ਹੋਣਗੇ
इलेक्शन का भी डेट नहीं है अभी, केवल नॉमिनेशन की डेट आई है सोलह तारीख से और तेईस तारीख के बीच नॉमिनेशन होना है और ये फ़ोन पे होना है।
ਜੀ? ਵੈਸੇ ਇਲੈਕਸ਼ਨ ਹੁੰਦਾ ਹੋਣ ਕਿੱਦਾਂ, ਫੋਨ ਤੇ ਹੀ ਹੋਣੇ ਆ? ਜੀ।
और ये हमारा जो इलेक्शन है, ये जो नॉमिनेशन होना है वो प्रदेश अध्यक्ष के लिए होना है, प्रदेश महासचिव के लिए होना है, जिला अध्यक्ष के लिए होना है, जिला महासचिव के लिए होना है, विधानसभा कमेटी के लिए होना है, जो अध्यक्ष बनना है उसकी कमेटी।
ਹੂੰ ਹੂੰ ਜੀ। ਜ਼ਿਲ੍ਹੇ ਦੇ ਵਿੱਚ ਖੜੇ ਆ, ਮੋਗੇ ਜ਼ਿਲ੍ਹੇ ਦੇ ਵਿੱਚ। ਮੋਗੇ ਜ਼ਿਲ੍ਹੇ ਦੇ ਵਿੱਚ ਸਾਰਿਆਂ ਨੂੰ ਇਹ ਇੱਕੋ ਪ੍ਰਕਿਰਿਆ ਦੇ ਨਾਲ ਚੱਲਣਾ ਪਊਗਾ?
बिल्कुल बिल्कुल सारे जिले में गए, पूरे प्रदेश में स्टार्ट हो रहा है, पूरे प्रदेश में ये प्रक्रिया चल रही है।
ਜੀ, ਠੀਕ ਹੈ ਜੀ, ਧੰਨਵਾਦ ਜੀ। ਸੋਹਣਾ ਖੇਲਾ ਜੀ, ਆਪਾਂ ਗੱਲ ਕਰਦੇ ਹਾਂ ਪੰਜਾਬੀ ਦੇ ਵਿੱਚ। ਪਹਿਲਾਂ ਜਿਵੇਂ ਲੋਕਾਂ ਕੋਲ ਪੈਸੇ ਹੁੰਦੇ ਸੀ, ਕੋਈ ਬੰਦਾ ਸਰਪੰਚ ਸੀ ਜਾਂ ਪੈਸੇ ਵੱਲੋਂ ਤਕੜਾ ਹੁੰਦਾ ਸੀ ਤੇ ਇੱਕ ਦੇ ਨਾਲ ਲੋਕ ਜੁੜੇ ਹੁੰਦੇ ਸੀ ਤੇ ਇੱਕ ਦੇ ਨਾਲ ਲੋਕ ਘੱਟ ਹੁੰਦੇ ਸੀ ਤੇ ਉਹ ਪੈਸੇ ਲੋਕ ਮਜ਼ਬੂਤ ਹੁੰਦਾ ਸੀ, ਉਹ ਚੀਜ਼ ਖਤਮ ਕਰਤੀ ਤੁਸੀਂ।
ਇਹ ਬਹੁਤ ਲੰਮੇ ਸਮੇਂ ਤੋਂ ਹੈ ਜੀ, ਅੱਜ ਤੋਂ ਨਹੀਂ ਇਹ।
ਜੀ
ਇਹ ਮੇਰੀ ਤੀਜੀ ਟਾਈਮ ਸੀ। ਪਹਿਲਾਂ ਮੈਂ ਲਾਲੀ ਜੀ ਨਾਲ ਕੰਮ ਕੀਤਾ, ਉਸ ਤੋਂ ਬਾਅਦ ਵਰਿੰਦਰ ਢਿੱਲੋਂ ਜੀ ਨਾਲ ਕੀਤਾ, ਫਿਰ ਮੈਂ ਮੋਹਿਤ ਜੀ ਨਾਲ ਕੀਤਾ।
ਜੀ
ਤੇ ਮੈਂ ਉਦੋਂ ਤੋਂ ਹੀ ਲੈ ਕੇ ਸਾਡੇ ਜਿਹੜੇ ਹਲਕਾ ਧਰਮਕੋਟ ਤੋਂ ਲੈ ਕੇ ਪੂਰੇ ਜ਼ਿਲ੍ਹੇ ਦੇ ਵਿੱਚ ਵੀ ਇਸ ਤਰ੍ਹਾਂ ਹੀ ਪ੍ਰਧਾਨ, ਵਿਧਾਨ ਸਭਾ ਪ੍ਰਧਾਨ, ਫਿਰ ਇੱਕ ਵਾਰੀ ਪ੍ਰਧਾਨ ਦੀ ਚੋਣ ਹੈ ਨਹੀਂ ਸੀ, ਉਹ ਲੋਕ ਸਭਾ ਦਾ ਪ੍ਰਧਾਨ ਬਣਦੇ ਸੀ ਉਸ ਟਾਈਮ, ਉਸ ਟਾਈਮ ਵੀ ਪ੍ਰਧਾਨ ਬਣੇ ਸੀ ਤੇ ਵਾਈਸ ਪ੍ਰਧਾਨ ਬਣੇ ਸੀ।
ਜੀ ਜੀ
ਇਸ ਤਰ੍ਹਾਂ ਜਿਹੜੇ ਬੰਦੇ ਥੱਲੇ ਵੀ ਜਿਹਦੇ 'ਚ ਕਾਬਲੀਅਤ ਹੈ, ਉਹ ਥੱਲੇ ਉੱਠ ਕੇ ਆਪਦਾ ਬਣ ਸਕਦਾ। ਵੀ ਤੁਸੀਂ ਮੇਰੇ ਲਈ ਵੇਖ ਸਕਦੇ ਹੋ ਕਿ ਮੈਂ ਕਿੱਥੋਂ ਉੱਠ ਕੇ ਆਇਆ ਜੀ।
ਬਿਲਕੁਲ ਬਿਲਕੁਲ ਜੀ।
ਇਹ ਮੈਂ ਥੱਲੇ ਸਿਰਫ ਗਰਾਊਂਡ ਤੋਂ ਹੀ ਕਾਂਗਰਸ ਪਾਰਟੀ ਲੈ ਕੇ ਆਈ ਹੈ ਸਾਨੂੰ ਉੱਪਰ ਚੱਕ ਕੇ, ਕਿਉਂਕਿ ਅਸੀਂ ਥੱਲੇ ਉੱਠ ਕੇ ਜੇ ਇਲੈਕਸ਼ਨ ਲੜਨ ਦੀ ਕਾਬਲੀਅਤ ਰੱਖਦੇ ਹਾਂ, ਚਾਰ ਬੰਦੇ ਸਾਡੇ ਨਾਲ ਆ, ਜੇ ਅਸੀਂ ਸੱਚੇ ਸੁੱਚੇ ਹਲਕੇ ਵਿੱਚ ਚੱਲ ਰਹੇ ਹਾਂ ਤੇ ਲੋਕ ਸਾਡੇ ਨਾਲ ਖੜਨਗੇ।
ਹੂੰ ਜੀ ਜੀ।
ਔਰ ਆਉਣਾ ਸਮੇਂ ਦੀ ਤਿਆਰੀ ਵੀ ਹੈ ਸਾਡੀ, ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ ਸਤਾਈ ਦੇ ਵਿੱਚ, ਇਹ ਉਹਦੀ ਇੱਕ ਤਿਆਰੀ ਦਾ ਵਜੋਂ ਹਿੱਸਾ ਵੀ ਹੈ ਔਰ ਨਾਲ ਹੀ ਨਵੇਂ ਨਵੇਂ ਲੀਡਰਸ਼ਿਪ ਪੈਦਾ ਕਰਨ ਦੇ ਜਿਹੜਾ ਇਹ ਇਹ ਪ੍ਰਕਿਰਿਆ ਬਹੁਤ ਵੱਡੀ ਵਧੀਆ ਤੇ ਫਿਰ ਕਾਂਗਰਸ ਪਾਰਟੀ ਹੀ ਕਰ ਰਹੀ ਹੈ, ਇਸ ਤੋਂ ਇਲਾਵਾ ਹੋਰ ਕੋਈ ਪਾਰਟੀ ਨਹੀਂ ਕਰ ਰਹੀ। ਨਵੇਂ ਲੀਡਰਸ਼ਿਪ, ਨਵੇਂ ਚਿਹਰੇ ਲੈ ਕੇ ਆਵਾਂਗੇ ਜਿਹੜੇ ਇਲੈਕਸ਼ਨ ਲੜਨਗੇ। ਅਗਲਾ ਛੋਟਾ ਇਲੈਕਸ਼ਨ ਹੈ, ਕੋਈ ਪ੍ਰਧਾਨ ਬਣੂ, ਕੋਈ ਵਾਈਸ ਪ੍ਰਧਾਨ, ਇਹ ਅੱਗੇ ਜਾ ਕੇ ਕੋਈ ਚੇਅਰਮੈਨ ਬਣੂ, ਕੋਈ ਵਾਈਸ ਚੇਅਰਮੈਨ ਬਣੂ, ਇੱਦਾਂ ਇਹਨਾਂ ਵਿੱਚੋਂ ਨਿਕਲ ਕੇ ਆਉਣਗੇ।
ਹੂੰ ਨੀਂਹ ਨੀਂਹ ਰੱਖੀ ਜਾ ਰਹੀ ਹੈ।
ਹਾਂਜੀ, ਬਾਈ ਗੋਲਡੀ ਹੁਣੀ ਜਿਵੇਂ ਧੂਰੀ ਵਾਲੇ ਆ, ਉਹ ਵੀ ਇਸੇ ਪ੍ਰਕਿਰਿਆ ਵਿੱਚੋਂ ਹਿੱਸਾ ਬਣ ਕੇ ਆਏ ਆ ਜੀ ਐਮਐਲਏ, ਇਸੇ ਪ੍ਰਕਿਰਿਆ ਵਿੱਚੋਂ।
ਜੀ ਜੀ। ਇਹ ਤੁਸੀਂ ਦੱਸੋ ਵੀ ਇਹ ਸ਼ੁਰੂ ਕਿਵੇਂ ਕਰਨਗੇ? ਕਿਵੇਂ ਲੋਕ ਬੈਠੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਈਆਂ ਨੂੰ, ਉਹਨਾਂ ਦੇ ਮਗਰ ਲੋਕ ਬਹੁਤ ਹੁੰਦੇ ਆ, ਜਨਤਾ ਨਾਲ ਜੁੜੀ ਹੁੰਦੀ ਆ।
ਉਹਨੇ ਜਿਵੇਂ ਐਂਡਰਾਇਡ ਫੋਨ ਦੇ ਵਿੱਚ ਵਿਦ ਆਈਵੀਸੀ ਐਪ ਆ ਜੀ ਇੱਕ ਸਾਡੀ ਕਾਂਗਰਸ ਪਾਰਟੀ ਦੀ, ਉਹਨੂੰ ਉਹਦੇ ਵਿੱਚ ਮੈਂਬਰਸ਼ਿਪ ਭਰੋ, ਉਹਦੇ ਵਿੱਚ ਹੀ ਤੁਸੀਂ ਉਹਦਾ ਫਾਰਮ ਭਰ ਦੇਣਾ ਆਪਣਾ, ਉਹਦੇ ਵਿੱਚ ਬਹੁਤ ਈਜ਼ੀ ਆ।
ਜੀ ਜੀ ਜੀ।
ਤੁਸੀਂ ਉਹਦੇ ਵਿੱਚ ਭਰ ਦੇਣਾ ਕਿ ਜੇ ਕੌਣ ਲੜਨਾ, ਕੀ ਲੜਨਾ ਚਾਹੁੰਦਾ। ਉਸ ਤੋਂ ਬਾਅਦ ਫਿਰ ਪਿੰਡਾਂ ਵਿੱਚ ਜਾ ਜਾ ਕੇ VOTING ਕਰਾਉਣੀ ਹੈ ਉਹ ਨਾਲ ਨਾਲ ਜਾ ਕੇ, ਔਰ ਜਿਹਦੇ ਜਿਹਦੇ ਕੋਲ ਵੱਧ ਵੋਟਾਂ ਹੋਣਗੀਆਂ ਉਹ ਰਿਜ਼ਲਟ ਉੱਪਰ ਪਾਰਟੀ ਨੇ ਇੱਕ ਢਾਂਚਾ ਬਣਿਆ ਹੁੰਦਾ ਜੀ ਉਹਨਾਂ ਦਾ, ਉਸ ਤਰੀਕੇ ਦੇ ਵਿੱਚ ਰਿਜ਼ਲਟ ਅਨਾਉਂਸ ਕਰ ਦੇਣਾ।
ਜੀ
ਇਸ ਪ੍ਰਕਿਰਿਆ ਨੂੰ ਚਾਰ ਪੰਜ ਤੋਂ ਮਹੀਨੇ ਲੱਗ ਜਾਂਦੇ ਆ, ਕਿ ਸਾਡਾ ਵੀ ਇਲੈਕਸ਼ਨ ਜਿਹੜਾ ਮਾਰਚ ਤੋਂ ਅਪ੍ਰੈਲ ਦੇ ਤੇਰਾਂ ਤੱਕ ਹੋਇਆ ਸੀਗਾ, ਪਰ ਸਾਨੂੰ ਜੁਲਾਈ ਦੇ ਵਿੱਚ ਜਿਹੜਾ ਅਨਾਉਂਸ ਕੀਤਾ।
ਜੀ ਪਾਰਦਰਸ਼ੀ ਆ ਬਿਲਕੁਲ।
ਬਿਲਕੁਲ ਪਾਰਦਰਸ਼ੀ, ਇੱਕ ਪਰਸੈਂਟ ਵੀ ਕਿਸੇ ਨਾਲ, ਕਿਉਂਕਿ ਪਿਛਲੀ ਵਾਰੀ ਵੀ ਮੈਂ ਕਾਮ ਜੇ ਘਰ ਦਾ ਬੰਦਾ ਤੇ ਮੇਰੀ ਬਹੁਤ ਵੱਡੇ ਵੱਡੇ ਧਨਾਢ ਬੰਦਿਆਂ ਨਾਲ ਟੱਕਰ ਸੀ, ਤੇ ਆਪਾਂ ਮੈਂ ਬੱਤੀ ਹਜ਼ਾਰ ਵੋਟ ਲੈ ਕੇ ਪੰਜਾਬ ਪੰਜਾਬ 'ਚ ਸਭ ਤੋਂ ਪਹਿਲੇ ਨੰਬਰ ਤੇ ਮੈਂ ਜ਼ਿਲ੍ਹਾ ਪ੍ਰਧਾਨ।
ਜੀ। ਠੀਕ ਹੈ। ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੇ ਲੈ ਕੇ ਜਿਹੜੇ ਵੋਟਾਂ ਪੈਣੀਆਂ, ਉਸ ਨੂੰ ਲੈ ਕੇ ਕਿਹੜੇ ਕਿਹੜੇ ਤੁਹਾਡੇ ਪੂਰੇ ਪ੍ਰਬੰਧ ਕੀਤੇ ਹੋਏ ਆ?
ਦੇਖੋ ਜੀ, ਜਿਹੜੇ ਜੇ ਕਿਸੇ ਨੂੰ ਜਿਹੜਾ ਇਹ ਮੈਂ ਪਹਿਲਾਂ ਵਿਸ਼ੇ ਤੇ ਗੱਲ ਕਰਦਾ ਕਿ ਜਿਹੜਾ ਜੇ ਕਿਸੇ ਨੂੰ ਭਰਨ 'ਚੋਂ ਦਿੱਕਤ ਆਉਂਦੀ ਆ, ਉਹ ਸਾਡੇ ਨਾਲ ਜਾਂ ਮੇਰੇ ਵਾਈਸ ਪ੍ਰਧਾਨ ਆ ਜਾਂ ਮੇਰੇ ਹਲਕਾ ਪ੍ਰਧਾਨ ਆ, ਉਹਨਾਂ ਨਾਲ ਸੰਪਰਕ ਕਰ ਸਕਦਾ, ਸਾਡੇ ਕਾਂਗਰਸੀ ਬੰਦਿਆਂ ਨਾਲ ਵੀ ਸੰਪਰਕ ਕਰ ਸਕਦਾ, ਉਹਨੂੰ ਸਿਖਾਇਆ ਜਾਊਗਾ ਜੀ ਕਿ ਇੱਕ ਅੱਧੇ ਦਿਨ ਇੱਕ ਪੰਜ ਸੱਤ ਮਿੰਟ ਦੀ ਗੇਮ ਆ, ਉਹਨੂੰ ਦੱਸ ਦਿਆਂਗੇ ਵੀ ਆਹ ਚੀਜ਼ ਆ ਜਿਹੜੀ।
ਜੀ ਜੀ। ਵਿੱਚ ਲਾਸਟ ਤੇ ਜਿਹੜੇ ਕਾਂਗਰਸ ਪਾਰਟੀ ਦੇ ਨਾਲ ਜੁੜੇ ਯੂਥ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੇਰੀ ਬੇਨਤੀ ਹੈ ਉਹਨਾਂ ਨੂੰ ਕਿ ਤੁਹਾਡੇ ਕੋਲੇ ਬਹੁਤ ਸੋਹਣਾ ਮੌਕਾ ਹੈ ਕਿ ਤੁਸੀਂ ਗਰਾਊਂਡ ਤੋਂ ਆ ਕੇ ਆਪਣੀ ਜਿਹੜੀ ਲੀਡਰਸ਼ਿਪ ਨੂੰ ਉਘਾਰ ਸਕਦੇ ਹੋ, ਨਿਖਾਰ ਸਕਦੇ ਹੋ, ਆਪਦੇ ਆਪਦੇ ਚਿਹਰੇ ਨੂੰ, ਆਪਦੇ ਆਪਦੇ ਕਿਰਦਾਰ ਨੂੰ ਨਿਖਾਰ ਸਕਦੇ ਹੋ। ਕਾਂਗਰਸ ਪਾਰਟੀ ਇੱਕ ਮੌਕਾ ਦੇ ਰਹੀ ਹੈ। ਵਿਦ ਆਈਬੀਸੀ ਐਪ ਤੇ ਤੁਸੀਂ ਜੁੜ ਕੇ ਆਪਦੀ ਮੈਂਬਰਸ਼ਿਪ ਕਰੋ ਜਾਂ ਬੰਦਿਆਂ ਨਾਲ ਚੰਗਿਆਂ ਨਾਲ ਜੁੜ ਕੇ ਆਪਦਾ ਸਮਾਜ ਸੇਵਾ ਵਿੱਚ ਧਿਆਨ ਦਿਓ ਤੇ ਚੰਗੇ ਕਿਰਦਾਰ ਬਣਾਉਣ ਦੇ ਲਈ, ਲੀਡਰਸ਼ਿਪ ਪੈਦਾ ਕਰਨ ਲਈ ਕਾਂਗਰਸ ਪਾਰਟੀ ਦਾ ਇੱਕ ਮੌਕਾ ਹੈ। ਤੁਸੀਂ ਇਸ ਮੌਜੂਦਾ ਜਿਹੜੇ ਇਲੈਕਸ਼ਨ ਵਿੱਚ ਹਿੱਸਾ ਲਓ ਤੇ ਆਉਣ ਵਾਲੇ ਸਮੇਂ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਨ ਜਾ ਰਹੀ ਹੈ, ਤੁਸੀਂ ਇਹਦਾ ਹਿੱਸਾ ਬਣੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਪੰਜਾਬ ਨੂੰ ਜਿਹੜੀ ਜਿਹੜੀ ਆਰਥਿਕ ਅਵਸਥਾ ਹੋ ਗਈ ਹੈ, ਪ੍ਰੈਸ ਦੀ ਆਜ਼ਾਦੀ ਹੋ ਗਈ ਜਾਂ ਡਰੱਗਸ ਹੋ ਗਏ ਜਾਂ ਗੈਂਗਸਟਰ ਹੋ ਗਿਆ, ਉਹਨਾਂ ਨੂੰ ਖਤਮ ਕਰਨ ਲਈ ਆਪਾਂ ਜਿਹੜਾ ਸਾਰੇ ਰਲ ਮਿਲ ਕੇ ਯੋਗਦਾਨ ਪਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।